ਹਾਂ, ਇੱਥੇ ਖੜਾ। ਇੱਥੇ ਰਹੋ, ਇੱਥੇ। ਪਰਾਂ ਨੂੰ ਕਰੋ, ਪਰਾਂ ਨੂੰ ਮਾੜਾ ਜਿਹਾ।
ਲਾਲ ਜੀ ਦਾ ਤੇ ਸਾਰਿਆਂ ਦੋਨਾਂ ਦੀ ਟੀਮ ਦਾ। ਅੱਜ ਭਾਰਤ ਪੰਜਾਬ ਬਚਾਓ ਯਾਤਰਾ ਦਾ ਪੱਟੀ ਹਲਕੇ ਤੋਂ ਅੱਜ ਸ਼ੁਰੂ ਹੈ। ਪਿਛਲੇ ਦਿਨਾਂ 'ਚ ਮੈਂ ਦੇਖਿਆ ਮਾਝੇ ਦੀ ਧਰਤੀ ਤੇ ਲਗਾਤਾਰ ਯਾਤਰਾ ਚੱਲ ਰਹੀ ਹੈ। ਬਹੁਤ ਜ਼ਿਆਦਾ ਪਿਆਰ ਸੰਗਤ ਦਾ ਮਿਲ ਰਿਹਾ ਹੈ। ਜਿਹੀ ਹਾਲਾਤ ਪੰਜਾਬ 'ਚ ਇਸ ਝਾੜੂ ਵਾਲੀ ਸਰਕਾਰ ਨੇ ਕਰ ਦਿੱਤਾ ਹੈ, ਆਓ ਇਕੱਠੇ ਹੋ ਕੇ ਆਪਾਂ ਇਸ ਯਾਤਰਾ ਦਾ ਹਿੱਸਾ ਬਣ ਕੇ ਇੱਕ ਇਹੋ ਜਿਹਾ ਤੂਫਾਨ ਖੜਾ ਕਰੀਏ, ਇਹ ਸ਼ਰਾਬੀ ਮੁੱਖ ਮੰਤਰੀ ਦੀ ਸਰਕਾਰ ਨੂੰ ਆਪਾਂ ਭਜਾਈਏ। ਸੋ ਅੱਜ ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸ਼ੁਰੂ ਕਰਾਓ।
ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲਓ।
ਓਏ ਹੋਏ।
ਉਹ ਅ, ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਪੰਜਾਬ ਬਚਾਓ ਯਾਤਰਾ ਤੇ ਨਿਕਲੇ ਨੇ, ਜਿਹਦੇ ਚ ਪਹਿਲਾਂ ਅੰਮ੍ਰਿਤਸਰ ਦੇ ਸਾਰੇ ਜ਼ਿਲ੍ਹੇ ਦੇ ਹਲਕੇ ਕੱਢੇ ਗਏ। ਉਹ ਤੋਂ ਬਾਅਦ ਹੁਣ ਜ਼ਿਲ੍ਹਾ Tarn Taran ਚੱਲ ਰਿਹਾ। ਕੱਲ Tarn Taran ਦੇ ਦੋ ਹਲਕੇ ਸੀਗੇ, Tarn Taran ਤੇ ਖਡੂਰ ਸਾਹਿਬ, ਅੱਜ ਪੱਟੀ ਤੇ ਖੇਮਕਰਨ। ਸੋ ਮੈਂ ਸਮਝਦਾ ਕਿ ਬਹੁਤ ਵੱਡੇ ਪੱਧਰ ਦੇ ਵਿੱਚ ਜਿੱਥੇ ਹਰ ਵਰਗ ਇਸ ਯਾਤਰਾ ਦਾ ਹਿੱਸਾ ਬਣ ਰਿਹਾ, ਉੱਥੇ ਨੌਜਵਾਨ ਵਰਗ ਵਿਸ਼ੇਸ਼ ਤੌਰ ਤੇ ਇਸ ਪੰਜਾਬ ਬਚਾਓ ਯਾਤਰਾ 'ਚ ਸ਼ਾਮਲ ਹੋ ਰਿਹਾ। ਜਿੱਥੇ ਤੁਸੀਂ ਰਸਤੇ 'ਚ ਦੇਖਦੇ ਹੋ ਕਿ ਕੋਈ ਬਿਜਲੀ ਦੇ ਵੱਧ ਵੱਧ ਜਿਹਨਾਂ ਨੂੰ ਬਿੱਲ ਆਏ ਨੇ, ਜਾਂ ਆਟੇ ਦਾਲ ਦੇ ਕਾਰਡ ਕੱਟੇ ਗਏ, ਜਾਂ ਕਿਸੇ ਦੀ ਕੋਈ ਹੋਰ ਸ਼ਗਨ ਸਕੀਮ ਨਹੀਂ ਆਈ, ਜਾਂ ਲੋਕ ਭਲਾਈ ਦੀ ਸਕੀਮ ਬੰਦ ਕੀਤੀ ਗਈ ਹੈ, ਜਾਂ ਵਿਤਕਰਾ ਕੀਤਾ ਗਿਆ, ਨਜਾਇਜ਼ ਪਰਚੇ ਕੀਤੇ ਗਏ, ਜਾਂ ਰੁਜ਼ਗਾਰ ਖੋਇਆ ਗਿਆ, ਜੋ ਜਿਹੜੀਆਂ ਜਾਂ ਜਿਹੜੇ ਪਿੰਡ 'ਚ ਨਸ਼ੇ ਨਾਲ ਮਰਨ ਵਾਲਿਆਂ ਦੀ ਗਿਣਤੀ ਬਹੁਤ ਜ਼ਿਆਦਾ ਆ, ਜਾਂ ਜਿਹੜੇ ਪਿੰਡ ਦੇ ਵਿੱਚ ਨਸ਼ਾ ਚਾਰੇ ਪਿੰਡ ਦੇ ਮੋੜਾਂ ਤੇ ਮਿਲ ਰਿਹਾ, ਉਹ ਜਿਹੇ ਜਿਹੜੇ ਲੋਕ ਨੇ ਉਹ ਸਾਰੇ ਨਿਕਲ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਮਿਲ ਰਹੇ ਨੇ ਤੇ ਨੌਜਵਾਨ ਆਪਣੀ ਮੁਸ਼ਕਲਾਂ ਦੱਸ ਰਹੇ ਨੇ ਤੇ ਇੱਕ ਆਸ ਰੱਖ ਰਹੇ ਨੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪੰਜਾਬੀਆਂ ਦੀ ਆਵਾਜ਼ ਬਣ ਕੇ ਅੱਗੇ ਹੋ ਕੇ ਚੱਲਣਗੇ, ਕਿਉਂਕਿ ਅੱਜ ਮੀਡੀਆ ਦਾ ਗਲਾ ਘੁੱਟਿਆ ਜਾ ਰਿਹਾ, ਪੰਜਾਬ ਦੇ ਨੌਜਵਾਨਾਂ ਦਾ ਗਲਾ ਘੁੱਟਿਆ ਜਾ ਰਿਹਾ। ਤੇ ਖਾਸ ਕਰਕੇ ਆਹ ਪੱਟੀ ਹਲਕੇ ਤੋਂ ਨੌਜਵਾਨ ਆ, ਕੀ ਤੁਹਾਡਾ ਨਾਮ ਪੂਰਾ?
ਅਰਸ਼ਦੀਪ ਸਿੰਘ।
ਹਰਸ਼ਦੀਪ ਸਿੰਘ। ਸੋ ਇਹਨਾਂ ਨੇ ਇੱਛਾ ਪ੍ਰਗਟ ਕੀਤੀ ਆ ਕਿ ਮੇਰੀ ਦਸਤਾਰ ਮੇਰੀ ਸ਼ਾਨ, ਜਿਵੇਂ ਮੁਹਿੰਮ ਚੱਲ ਰਹੀ ਆ ਸ਼੍ਰੋਮਣੀ ਅਕਾਲੀ ਦਲ ਦੀ, ਯੂਥ ਅਕਾਲੀ ਦਲ ਦੀ, ਕਿ ਮੇਰੇ ਵੀ ਦਸਤਾਰ ਸਜਾਓ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੋਂ। ਤੇ ਮੈਂ ਇਹ ਮਤਲਬ ਆਸ ਰੱਖਦੇ ਇਸ ਨੌਜਵਾਨ ਤੋਂ ਕਿ ਇਹ ਇਸ ਦਸਤਾਰ ਦੀ ਲਾਜ ਰੱਖਣਗੇ ਤੇ ਅੱਗੇ ਤੋਂ ਇਸ ਦਸਤਾਰ ਨੂੰ ਪੱਕੀ ਸਿਰ ਤੇ ਸਜਾ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨਗੇ।